ਕਿਤਾਬ ਕੌਰਨਾਮਾ, ਖਾੜਕੂ ਸੰਘਰਸ਼ ਦੀਆਂ ਸ਼ਹੀਦ ਬੀਬੀਆਂ ਦੀ ਗਾਥਾ, ਲੇਖਕ ਬਲਜਿੰਦਰ ਸਿੰਘ ਕੋਟਭਾਰਾ। ਦੂਜੇ ਭਾਗ ਦੇ ਵਿੱਚ ਸੁਣੋ ਸ਼ਹੀਦ ਬੀਬੀ ਬਲਜਿੰਦਰ ਕੌਰ ਬੱਬਰ ਭਾਊਵਾਲ, ਸ਼ਹੀਦ ਬੀਬੀ ਅਜੰਤ ਕੌਰ ਉਰਫ ਬੀਬੀ ਰਣਜੀਤ ਕੌਰ ਤੂਫਾਨ ਅਤੇ ਸ਼ਹੀਦ ਬੀਬੀ ਭਰਪੂਰ ਕੌਰ ਜਖੇਪਲ। ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਤਿਹਾਸ ਗਵਾਹ ਹੈ ਕਿ sri anandpur sahib ਨੂੰ ਅਲਵਿਦਾ ਆਖ ਕੇ ਤੁਰਿਆ ਮਰਜੀਵੜਿਆਂ ਦਾ ਕਾਫਲਾ ਨਿਰਮੋਹਗੜ੍ਹ ਲੰਘ ਕੇ ਪਿੰਡ ਝੱਖੀਆਂ ਦੀ ਜੂਹ ਪੁੱਜਿਆ ਤਾਂ ਮੁਗਲ ਫੌਜਾਂ ਤੇ ਪਹਾੜੀ ਰਾਜਿਆਂ ਦੀ ਸੈਨਾ ਨੇ ਕਸਮਾਂ ਖਾ ਕੇ ਕੀਤੇ ਵਾਅਦਿਆਂ ਨੂੰ ਤੋੜ ਕੇ ਬਹੁਤ ਤੇਜ਼ੀ ਨਾਲ ਤਿੱਖਾ ਹੱਲਾ ਬੋਲ ਦਿੱਤਾ। ਪਿੰਡ ਝੱਖੀ ਦੀ ਜੂਹ ਵਿੱਚ ਭਾਈ ਆਲਮ Singh ਨੱਚਣਾ, ਭਾਈ ਜੀਵਨ Singh ਰੰਗਰੇਟਾ, ਭਾਈ ਬਚਿੱਤਰ Singh ਤੇ ਸਾਹਿਬਜ਼ਾਦਾ ਬਾਬਾ ਅਜੀਤ Singh ਨੇ ਸਿਰ ਤੇ ਚੜ੍ਹਦੀਆਂ ਆ ਰਹੀਆਂ ਫੌਜਾਂ ਨੂੰ ਡੱਕਣ ਲਈ ਮੋਰਚੇ ਸੰਭਾਲ ਲਏ। ਭਿਆਨਕ ਲੜਾਈ 'ਚ ਸ਼ਸਤਰ ਵਿਦਿਆ 'ਚ ਨਿਪੁੰਨ ਬੀਬੀ ਭਿੱਖਾ ਨੇ ਦੁਸ਼ਮਣਾਂ ਦੇ ਆਹੂ ਲਾਹੇ ਤੇ ਮੈਦਾਨ 'ਚ ਜੂਝ ਕੇ ਸ਼ਹੀਦ ਹੋਏ। ਭਿੱਖਾ ਦੇਈ ਬੇਟੀ ਬੱਜਰ Singh ਕੀ ਪੋਤੀ ਰਾਮੇ ਕੀ, ਪੋਖ ਮਾਸ ਦਿਨ ਸੱਤ ਸੰਮਤ ਸਤਾਰਾਂ ਸੌ ਬਾਸਠ ਨੰਗਲ ਗੁੱਜਰਾਂ ਕੇ ਮਲਾਨ ਏਕ ਘਰੀ ਦਿਨ ਚੜੇ ਰਣ ਮੇ ਜੂਝ ਕਰ ਮਰੀ, ਭੱਟ ਵਹੀ ਮੋਹਰਾਂ ਵਾਲੀ ਚੋਂ। ਤੇ ਸੱਚਮੁੱਚ ਸ਼ਹੀਦ ਬੀਬੀ ਬਲਜਿੰਦਰ ਕੌਰ ਬੱਬਰ ਭਾਊਵਾਲ ਵੀ ਬੀਬੀ ਭਿੱਖਾ ਜੀ ਦੀ ਵਾਰਸ ਹੋ ਨਿਬੜੇ, ਜਿਹੜੇ ਜੂਝਦੇ ਹੋਏ ਮੈਦਾਨੇ ਜੰਗ 'ਚ ਸ਼ਹਾਦਤ ਪ੍ਰਾਪਤ ਕਰ ਗਏ। ਇੱਕੀ ਮੱਘਰ ਨਾਨਕਸ਼ਾਹੀ ਸੰਮਤ ਪੰਜ ਸੌ ਚੌਵੀ, ਪੰਜ ਦਸੰਬਰ ਉੱਨੀ ਸੌ ਬਾਨਵੇਂ, ਪਿੰਡ ਗੁਥਲਾ। ਇਹ ਸਮਾਂ ਵੀ ਗੁਰਬਾਣੀ ਦੀਆਂ ਪਵਿੱਤਰ ਤੁਕਾਂ ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਣ ਕੋ ਦਾਉ ਨੂੰ ਯਾਦ ਕਰਵਾਉਂਦਾ ਹੈ। ਜਦੋਂ ਹਰਿਆਣਾ ਦੇ ਜਮਨਾ ਨਗਰ ਇਲਾਕੇ ਦੇ ਪਿੰਡ ਗੁਥਲਾ ਦੀ ਇੱਕ ਨਹਿਰ ਤੇ ਇੰਡੀਅਨ ਸਟੇਟ ਦੀਆਂ ਫੌਜਾਂ ਵੱਲੋਂ ਚਾਰੇ ਪਾਸਿਓਂ ਅੰਨ੍ਹੇਵਾਹ ਗੋਲੀਆਂ ਦਾ ਮੀਂਹ ਵਰਾਉਣਾ ਸ਼ੁਰੂ ਹੋ ਗਿਆ, ਠਹਿਰ ਉੱਤੇ ਦੋ ਸਿੱਖ ਨੌਜਵਾਨ ਖਾੜਕੂ ਕੁੱਛੜ ਚੁੱਕੇ ਨੌ ਮਹੀਨਿਆਂ ਦੇ ਆਪਣੇ ਮਾਸੂਮ ਬੱਚੇ ਨਾਲ ਇੱਕ ਬੀਬੀ ਨੇ ਗੋਲੀਆਂ ਦਾ ਜਵਾਬ ਗੋਲੀਆਂ ਨਾਲ ਦਿੱਤਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦਾ ਇੱਕ ਜੈਕਾਰਾ ਗੂੰਜਦਾ ਹੈ। ਧਿਆਨ Singh ਖੱਬੇ ਪਾਸੇ ਤੋਂ ਮੋਰਚਾ ਸਾਂਭ, ਬਲਜਿੰਦਰ ਕੁਰੇ ਤੂੰ ਇੱਥੋਂ ਹੀ ਜਾਰੀ ਰੱਖ। ਭਾਈ ਹਰਮੀਤ Singh ਬੱਬਰ ਕੰਧ ਦੇ ਆਸਰੇ ਤੋਂ ਗੋਲੀਆਂ ਦੀ ਬੁਛਾੜ ਕਰਦੇ ਹਨ। ਸ਼ਾਇਦ ਫੌਜ ਨੂੰ ਇੰਨੇ ਤਿੱਖੇ ਜਵਾਬ ਦੀ ਉਮੀਦ ਨਹੀਂ ਸੀ। ਕੁਝ ਪਲਾਂ ਲਈ ਉਹਨਾਂ ਦੇ ਪੈਰ ਉਖੜ ਗਏ।
ਅਫਸਰਾਂ ਦੇ ਹੁਕਮਾਂ ਤੇ ਉਹਨਾਂ ਨੇ ਉਤਾਂਹ ਤੋਂ ਗੋਲੇ ਸੁੱਟਣੇ ਸ਼ੁਰੂ ਕਰ ਦਿੱਤੇ। ਗੋਲਿਆਂ ਨਾਲ ਸਾਰੀ ਠਾਹਰ ਰਾਖ ਹੋ ਗਈ ਤੇ ਜੁਝਾਰੂ ਆਪਣਾ ਫਰਜ਼ ਨਿਭਾਉਂਦਿਆਂ ਜਾਨਾਂ ਵਾਰ ਗਏ। ਇਸ ਪੁਲਿਸ ਮੁਕਾਬਲੇ ਵਿੱਚ ਬੀਬੀ ਬਲਜਿੰਦਰ ਕੌਰ ਬੱਬਰ, ਉਹਨਾਂ ਦਾ ਨੌ ਮਹੀਨਿਆਂ ਦਾ ਮਾਸੂਮ ਬੱਚਾ ਪਵਿੱਤਰ Singh, ਉਹਨਾਂ ਦੇ ਪਤੀ ਹਰਮੀਤ Singh ਬੱਬਰ ਤੇ ਰੂਪਨਗਰ ਜ਼ਿਲ੍ਹੇ ਦੇ ਪਿੰਡ ਸੰਘੇੜੀ ਖਰੜ ਤੋਂ ਭਾਈ ਧਿਆਨ Singh ਉਰਫ ਧਿਆਨੀ ਬੱਬਰ ਸ਼ਹਾਦਤਾਂ ਦਾ ਜਾਮ ਪੀ ਗਏ। ਬਲਜਿੰਦਰ ਕੌਰ ਤੇ ਦੂਜੇ ਸਿੰਘਾਂ ਦੇ ਰੂਪਨਗਰ ਜ਼ਿਲ੍ਹੇ ਵਿੱਚ ਪੈਂਦੇ ਪਿੰਡਾਂ ਨੂੰ ਫੌਜ ਤੇ ਪੁਲਿਸ ਵੱਲੋਂ ਘੇਰ ਕੇ ਸਾਰੇ ਪਰਿਵਾਰਾਂ ਨੂੰ ਗੈਰ ਕਾਨੂੰਨੀ ਹਿਰਾਸਤ ਵਿੱਚ ਲੈ ਲਿਆ। ਬੀਬੀ ਬਲਜਿੰਦਰ ਕੌਰ ਦਾ ਜਨਮ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਕੱਦੋਂ ਵਾਸੀ ਇੱਕ ਕਿਰਤੀ ਕਿਸਾਨ ਲਾਭ Singh ਦੇ ਘਰ ਮਾਤਾ ਨਛੱਤਰ ਕੌਰ ਦੀ ਕੁੱਖੋਂ ਹੋਇਆ। ਉਹ ਸਿਰਫ ਦੋ ਭੈਣਾਂ ਹੀ ਸਨ। ਮਿਡਲ ਕਲਾਸ ਤੱਕ ਪੜ੍ਹਾਈ ਕੀਤੀ। ਘਰ 'ਚ ਸਿੱਖੀ ਦਾ ਮਾਹੌਲ ਹੋਣ ਕਰਕੇ ਉਹਨਾਂ ਅੰਮ੍ਰਿਤਪਾਨ ਕੀਤਾ। ਰੂਪਨਗਰ ਸ਼ਹਿਰ ਤੋਂ ਪੰਜ ਕਿਲੋਮੀਟਰ ਛਿਪਦੇ ਵਾਲੇ ਪਾਸੇ ਦੋ ਨਹਿਰਾਂ ਵਿਚਾਲੇ ਇੱਕ ਨਿੱਕਾ ਜਿਹਾ ਪਿੰਡ ਭਾਊਵਾਲ ਹੈ, ਜਿਸ ਦੇ ਵਾਸੀ ਜੋਗਿੰਦਰ Singh ਤੇ ਮਾਤਾ ਕਰਨੈਲ ਕੌਰ ਦੇ ਵਿਹੜੇ 'ਚ ਤਿੰਨ ਲੜਕੀਆਂ ਤੇ ਚਾਰ ਲੜਕੇ ਸਤਵੀਰ Singh, ਗੁਰਮੀਤ Singh, ਹਰਮੀਤ Singh, ਭੁਪਿੰਦਰ Singh, ਜਸਮਿੰਦਰ ਕੌਰ, ਲਖਵੀਰ ਕੌਰ ਤੇ ਦਲਬੀਰ ਕੌਰ ਨੇ ਜਨਮ ਲਿਆ। ਹਰਮੀਤ Singh ਰੂਪਨਗਰ ਦੇ ਸਰਕਾਰੀ ਕਾਲਜ ਵਿੱਚ ਪੜ੍ਹ ਰਿਹਾ ਸੀ ਤਾਂ ਜ਼ੁਲਮੀ ਸਟੇਟ ਵਿਰੁੱਧ ਉੱਠੀ ਹਥਿਆਰਬੰਦ ਖਾੜਕੂ ਲਹਿਰ ਦੇ ਜੰਗਜੂਆਂ ਨਾਲ ਰਾਬਤਾ ਬਣਿਆ। ਉਹ ਉੱਨੀ ਸੌ ਪਚਾਸੀ ਛਿਆਸੀ 'ਚ ਲਹਿਰ ਦੇ ਹਮਦਰਦ ਬਣ ਗਏ। ਉੱਨੀ ਸੌ ਸਤਾਸੀ 'ਚ ਉਹਨਾਂ ਦੇ ਭੂਆ ਦੇ ਮੁੰਡੇ ਕੁਲਵਿੰਦਰ Singh ਕਿੱਡ ਮੋਹਾਲੀ ਤੇ ਸਾਥੀ ਸਿੰਘਾਂ ਨੇ ਦੁਸ਼ਟ ਸੋਧ ਕਮਾਂਡੋ ਫੋਰਸ ਬਣਾਈ। ਕਿੱਡ ਨੂੰ ਇਲਾਕੇ ਦਾ ਜਨਰਲ ਲਾਇਆ। ਨੌਜਵਾਨ ਹਰਮੀਤ Singh ਭਾਊਵਾਲ ਵੀ ਇਸ ਨਵੇਂ ਬਣੇ ਗਰੁੱਪ ਨਾਲ ਜੁੜ ਗਏ। ਕੁਝ ਕਾਰਵਾਈਆਂ ਕਰਨ ਤੋਂ ਬਾਅਦ ਉਹ ਬੱਬਰ ਖਾਲਸਾ ਇੰਟਰਨੈਸ਼ਨਲ ਜਥੇਬੰਦੀ ਵਿੱਚ ਸ਼ਾਮਲ ਹੋ ਗਏ। ਬੀਬੀ ਬਲਜਿੰਦਰ ਕੌਰ ਬੱਬਰ ਦੀ ਗ੍ਰਿਫਤਾਰੀ। ਪਿੰਡ ਮੰਦਵਾੜਾ ਕੋਲ ਇੱਕ ਠਹਿਰ ਤੇ ਬਲਜਿੰਦਰ ਕੌਰ ਤੇ ਭਾਈ ਹਰਮੀਤ Singh ਰੁਕੇ ਹੋਏ ਸਨ। ਕਿਸੇ ਦੀ ਮੁਖਬਰੀ ਤੇ ਫੌਜ ਨੇ ਘੇਰਾ ਪਾਇਆ। ਭਾਈ ਹਰਮੀਤ Singh ਬੱਬਰ ਮੁਕਾਬਲਾ ਕਰਦੇ ਹੋਏ ਨਿਕਲਣ 'ਚ ਕਾਮਯਾਬ ਹੋ ਗਏ, ਪਰ ਬਲਜਿੰਦਰ ਕੌਰ ਨੂੰ ਹਿਰਾਸਤ 'ਚ ਲੈ ਲਿਆ। ਰੂਪਨਗਰ ਥਾਣੇ ਲਿਜਾ ਕੇ ਅਥਾਹ ਤਸ਼ੱਦਦ ਕਰਕੇ ਉਹਨਾਂ ਦੇ ਜੀਵਨ ਸਾਥੀ ਤੇ ਅਠਾਰਾਂ ਆਦਿ ਬਾਰੇ ਪੁੱਛਦੇ ਰਹੇ, ਪਰ ਉਹਨਾਂ ਕੁਝ ਨਾ ਦੱਸਿਆ। ਜਦੋਂ ਵਾਰ-ਵਾਰ ਪੁਲਿਸ ਰਿਮਾਂਡ ਬਾਅਦ ਵੀ ਕੁਝ ਨਾ ਮਿਲਿਆ ਤਾਂ ਉਹਨਾਂ ਤੇ ਦੇਸ਼ ਧਰੋਹੀ ਤੇ ਹੋਰ ਸੰਗੀਨ ਮੁਕੱਦਮੇ ਪਾ ਕੇ ਪਟਿਆਲਾ ਜੇਲ੍ਹ ਭੇਜ ਦਿੱਤਾ। ਕੇਸ ਚੱਲਦਾ ਰਿਹਾ। ਕਰੀਬ ਅੱਠ ਮਹੀਨੇ ਬਾਅਦ ਜ਼ਮਾਨਤ ਮਿਲ ਗਈ। ਮੁੜ ਹਥਿਆਰਬੰਦ ਸੰਘਰਸ਼ 'ਚ ਕੁੱਦਣਾ। ਕੁਝ ਦਿਨਾਂ ਬਾਅਦ ਹੀ ਬੀਬੀ ਬਲਜਿੰਦਰ ਕੌਰ ਨੇ ਭਾਈ ਹਰਮੀਤ Singh ਬੱਬਰ ਨੂੰ ਸੁਨੇਹਾ ਭੇਜਿਆ ਤਾਂ ਉਹ ਰਾਤ ਨੂੰ ਆਏ ਤੇ ਇਕੱਠੇ ਚਲੇ ਗਏ ਤੇ ਫਿਰ ਕਦੇ ਪਿੰਡ ਨਾ ਆਏ। ਇਲਾਕੇ ਵਿੱਚ ਕਈ ਪੰਥ ਧਰੋਹੀਆਂ, ਮੁਖਬਰਾਂ ਤੇ ਲਹਿਰ 'ਚ ਰੁਕਾਵਟ ਬਣਨ ਵਾਲਿਆਂ ਨੂੰ ਉਹਨਾਂ ਨੇ ਸੋਧੇ ਲਾਏ।
ਨੇ ਉਹਨਾਂ ਦੇ ਸਿਰਾਂ ਦੇ ਰੱਖੇ ਮੁੱਲ ਵਿੱਚ ਹੋਰ ਵਾਧਾ ਕਰ ਦਿੱਤਾ। ਸ਼ਹਾਦਤ ਵਾਲਾ ਦਿਨ, ਜਿਹੜਾ ਦਿਨ ਹਥਿਆਰਬੰਦ ਜੰਗਜੂਆਂ ਦੀ ਜ਼ਿੰਦਗੀ 'ਚ ਆਖਰੀ ਵਾਰ ਆਉਂਦਾ ਹੈ ਜਦੋਂ ਉਹ ਪ੍ਰੀਖਿਆ 'ਚ ਪਾਸ ਹੋ ਜਾਂਦੇ ਨੇ। ਬੀਬੀ ਬਲਜਿੰਦਰ ਕੌਰ ਬੱਬਰ ਭਾਊਵਾਲ ਆਪਣੇ ਜੁਝਾਰੂ ਪਤੀ ਤੇ ਮਾਸੂਮ ਬੱਚੇ ਸਮੇਤ ਜ਼ਿੰਦਗੀ ਕੌਮ ਦੇ ਲੇਖੇ ਲਾ ਗਏ। ਉਹ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਦੱਸੇ ਜੂਝਣ ਤੇ ਸ਼ਹਾਦਤ ਦੇ ਸੰਕਲਪ ਤੇ ਪਹਿਰਾ ਦਿੰਦਿਆਂ ਮੈਦਾਨ 'ਚ ਜੂਝ ਕੇ ਸ਼ਹੀਦ ਹੋ ਗਏ। ਸ਼ਹਾਦਤ ਦੇਣ ਵਾਲੇ ਪਰਿਵਾਰਕ ਮੈਂਬਰ। ਨੰਬਰ ਇੱਕ ਬਲਜਿੰਦਰ ਕੌਰ ਬੱਬਰ ਵੀਹ ਸਾਲ, ਨੰਬਰ ਦੋ ਭਾਈ ਹਰਮੀਤ Singh ਬੱਬਰ ਪਤੀ, ਨੰਬਰ ਤਿੰਨ ਪਵਿੱਤਰ Singh ਨੌ ਮਹੀਨੇ ਪੁੱਤਰ। ਪਿੰਡ ਦੇ ਦੋ ਹੋਰ ਨੌਜਵਾਨ ਭਾਈ ਜਸਵਿੰਦਰ Singh ਤੇ ਭਾਈ ਗੁਰਮੀਤ Singh ਵੀ ਸ਼ਹੀਦ ਹੋਏ। ਸ਼ਹੀਦ ਬੀਬੀ ਅਜੰਤ ਕੌਰ ਉਰਫ ਰਣਜੀਤ ਕੌਰ ਤੂਫਾਨ। ਸ਼ਹੀਦ ਬੀਬੀ ਦੀਪ ਕੌਰ ਦਾ ਨਾਮ ਜੁਝਾਰੂ ਸਿੱਖ ਇਤਿਹਾਸ 'ਚ ਜਾਣਿਆ ਪਹਿਚਾਣਿਆ ਨਾਂ ਹੈ। ਉਹਨਾਂ ਦਾ ਘਰ ਜ਼ਿਲ੍ਹਾ ਹੁਸ਼ਿਆਰਪੁਰ 'ਚ ਪਿੰਡ ਤਾਬਲਾ sri anandpur sahib ਨੂੰ ਜਾਣ ਵਾਲੀ ਸੜਕ ਤੋਂ ਤਿੰਨ ਮੀਲ ਦੀ ਦੂਰੀ ਤੇ ਸੀ। ਇੱਕ ਪਾਸੇ sri anandpur sahib ਦੇ ਧਰਮ ਯੁੱਧ ਛਿੜ ਜਾਣ ਤੇ ਸਿੰਘਾਂ ਨੇ ਜਥੇ ਬਣਾ ਕੇ ਜੰਗ ਵਿੱਚ ਸ਼ਾਮਲ ਹੋਣਾ ਸ਼ੁਰੂ ਕਰ ਦਿੱਤਾ। ਦੂਜੇ ਪਾਸੇ ਲੋਕਾਂ ਵਿੱਚ ਦਹਿਸ਼ਤ ਪੈਦਾ ਕਰਨ, ਜਥਿਆਂ ਦੀਆਂ ਕਨਸੋਆਂ ਲੈਣ, ਉਹਨਾਂ ਨੂੰ ਰੋਕਣ ਤੇ ਹਮਲਾ ਕਰਨ ਲਈ ਤੁਰਕ ਫੌਜ ਸਰਗਰਮ ਸੀ। ਸਿੰਘਾਂ ਦੇ ਜਥੇ ਮਾਝੇ ਵਿੱਚ ਲੰਘਦੇ ਸਨ। ਬੀਬੀ ਦੀਪ ਕੌਰ ਜੀ ਹਮੇਸ਼ਾ ਇਸ ਤਾਂਘ ਵਿੱਚ ਰਹਿੰਦੇ ਕਿ ਜਥੇ ਦੀ ਸੇਵਾ ਤੇ ਦਰਸ਼ਨ ਕਰ ਸਕਣ। ਉਹ ਧੂੜ ਉੱਡਦੀ ਦੇਖ ਕੇ ਇਹ ਸਮਝ ਕੇ ਰਾਹ ਤੇ ਆ ਖੜ੍ਹੇ ਕਿ ਸਿੰਘਾਂ ਦਾ ਜਥਾ ਆ ਰਿਹਾ ਹੈ, ਪਰ ਇਹ ਤੁਰਕ ਫੌਜ ਦੀ ਗਸ਼ਤ ਕਰ ਰਹੀ ਇੱਕ ਟੁਕੜੀ ਸੀ। ਤੁਰਕ ਕਮਾਂਡਰ ਨੇ ਬੀਬੀ ਦੀਪ ਕੌਰ ਤੋਂ ਭੇਦ ਲੈਣ ਲਈ ਡਰਾਉਣਾ ਸ਼ੁਰੂ ਕੀਤਾ। ਉਹ ਨਿਡਰਤਾ ਨਾਲ ਖੜ੍ਹੇ ਤੇ ਅੜੇ ਰਹੇ। ਫਿਰ ਉਹਨਾਂ ਨੂੰ ਲਾਲਚ ਦੇਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਸਾਫ਼ ਕਹਿ ਦਿੱਤਾ ਕਿ ਉਹ ਤਾਂ ਸਿੰਘਾਂ ਦੇ ਜਥੇ ਦੀ ਸੇਵਾ ਲਈ ਉਡੀਕ ਕਰ ਰਹੀ ਹੈ। ਕਮਾਂਡਰ ਨੇ ਮਾੜੀ ਨੀਤ ਨਾਲ ਬੀਬੀ ਵੱਲ ਵਧਣਾ ਸ਼ੁਰੂ ਕੀਤਾ ਤਾਂ ਦੀਪ ਕੌਰ ਨੇ ਸ਼ੇਰਨੀ ਵਾਂਗ ਪਿੱਛੇ ਹਟ ਕੇ ਮਿਆਨ ਵਿੱਚੋਂ ਆਪਣੀ ਤਲਵਾਰ ਖਿੱਚੀ ਤੇ ਕਮਾਂਡਰ ਦੇ ਢਿੱਡ ਵਿੱਚੋਂ ਦੀ ਕੱਢ ਦਿੱਤੀ। ਉਹ ਲਹੂ ਲੁਹਾਨ ਹੋ ਕੇ ਡਿੱਗ ਪਿਆ। ਉਸ ਨੂੰ ਮਰਦਾ ਦੇਖ ਕੇ ਇੱਕ ਸਿਪਾਹੀ ਬੀਬੀ ਵੱਲ ਵਧਣ ਲੱਗਿਆ। ਉਸ ਨੇ ਘਬਰਾਉਣ ਤੇ ਡਰਨ ਦੀ ਬਜਾਏ ਅੱਗੇ ਹੋ ਕੇ ਉਸ ਦਾ ਥਾਂਏ ਘੋਗਾ ਚਿੱਤ ਕਰ ਦਿੱਤਾ। ਫਿਰ ਇੱਕ ਹੋਰ ਸਿਪਾਹੀ ਦਾ ਹਾਲ ਵੀ ਇਹੋ ਕੀਤਾ। ਤਿੰਨ ਨੂੰ ਮਾਰਨ ਤੇ ਕੁਝ ਨੂੰ ਜ਼ਖਮੀ ਕਰਨ ਤੋਂ ਬਾਅਦ ਉਹ ਆਪ ਵੀ ਫੱਟੜ ਹੋ ਗਈ। ਇਸ ਤੋਂ ਪਹਿਲਾਂ ਕਿ ਮੁਗਲ ਉਸ ਨੂੰ ਸ਼ਹੀਦ ਕਰਦੇ, ਇੰਨੇ ਨੂੰ ਸਿੰਘਾਂ ਦਾ ਜਥਾ ਵੀ ਘੋੜਿਆਂ ਤੇ ਸਵਾਰ ਧੂੜ ਉਡਾਉਂਦਾ ਆਉਂਦਾ ਦੇਖ ਕੇ ਤੁਰਕ ਅਤੇ ਕਮਾਂਡਰ ਤੇ ਸਿਪਾਹੀਆਂ ਦੀਆਂ ਲਾਸ਼ਾਂ ਛੱਡ ਕੇ ਫਰਾਰ ਹੋ ਗਏ। ਜਥੇ ਦੇ ਸਿੰਘਾਂ ਨੇ ਫੱਟੜ ਬੀਬੀ ਨੂੰ ਸੰਭਾਲਿਆ ਤੇ ਮਰ੍ਹਮ ਪੱਟੀ ਕੀਤੀ।
ਵੀਹਵੀਂ ਸਦੀ ਦੀ ਸ਼ਹੀਦ ਬੀਬੀ ਅਜੰਤ ਕੌਰ ਉਰਫ ਰਣਜੀਤ ਕੌਰ ਤੂਫਾਨ ਦੇ ਬਹਾਦਰੀ ਵਾਲੇ ਕਾਰਨਾਮੇ ਦੇਖ ਕੇ ਜਾਪਦਾ ਸੀ ਕਿ ਉਹਨਾਂ ਵਿੱਚ ਉਹ ਪੁਰਾਤਨ ਸ਼ਹੀਦ ਬੀਬੀਆਂ ਵਾਲੀਆਂ ਰੂਹਾਂ ਪ੍ਰਵੇਸ਼ ਕਰ ਗਈਆਂ ਹੋਣ। ਅਸਲ 'ਚ ਮੇਰੀ ਭਰਜਾਈ ਦੀ ਸ਼ਹੀਦੀ ਦਾ ਕਾਰਨ ਉਹਦੇ ਵੱਲੋਂ ਖਰੀਆਂ ਖਰੀਆਂ ਕਈਆਂ ਗੱਲਾਂ ਹੀ ਬਣੀਆਂ, ਜਿਹੜੀਆਂ ਕਿ ਗਰੁੱਪ 'ਚ ਵਾੜੇ ਮਾੜੇ ਤੱਤਾਂ ਨੂੰ ਚੁੱਭ ਗਈਆਂ। ਜਿੰਨੀ ਕੁ ਗੱਲ ਬਾਅਦ ਵਿੱਚ ਸਾਡੇ ਕੋਲ ਆਈ, ਉਹ ਇਉਂ ਹੈ। ਸ਼ਹੀਦ ਭਾਈ ਜੁਗਰਾਜ Singh ਦੀ ਬਜ਼ੁਰਗ ਭੈਣ ਅਮਰਜੀਤ ਕੌਰ ਵਿਸਥਾਰ ਵਿੱਚ ਦੱਸਦੇ ਹਨ। ਇਸ ਵੇਲੇ ਆਪਣੇ ਕੌਮੀ ਘਰ ਲਈ ਜੂਝ ਰਹੇ ਖਾੜਕੂ ਸਿੰਘਾਂ ਦੇ ਸਿਰ ਹੋਰ ਵੀ ਵੱਡੀਆਂ ਜ਼ਿੰਮੇਵਾਰੀਆਂ ਆ ਗਈਆਂ ਹਨ ਤੇ ਜ਼ਿੰਮੇਵਾਰੀਆਂ ਦਾ ਇਹ ਭਾਰ ਦਿਨੋਂ ਦਿਨ ਭਾਰੀ ਹੁੰਦਾ ਜਾਣਾ। ਹਕੂਮਤਾਂ ਨੇ ਖਾੜਕੂ ਸਿੰਘਾਂ 'ਚ ਬਹੁਤ ਸਾਰੇ ਆਪਣੇ ਲੋਕ ਭਾਵ ਟਾਊਟ ਘੁਸਪੈਠ ਕਰਵਾ ਦਿੱਤੇ ਨੇ, ਜਿਨ੍ਹਾਂ ਦਾ ਖਿਆਲ ਰੱਖਣਾ ਪੈਣਾ। ਜੁਗਰਾਜ Singh ਤੂਫਾਨ ਜੀ ਵੀ ਟਾਊਟਾਂ ਦੀ ਮੁਖਬਰੀ ਕਾਰਨ ਨਿਹੱਥੇ ਹੋ ਕੇ ਸ਼ਹੀਦੀ ਪ੍ਰਾਪਤ ਕਰ ਗਏ। ਭਾਈ ਜੁਗਰਾਜ Singh ਤੂਫਾਨ ਦੀ ਜੀਵਨ ਸਾਥਣ ਬੀਬੀ ਰਣਜੀਤ ਕੌਰ ਏ ਕੇ ਸੰਤਾਲੀ ਨੂੰ ਆਪਣੇ ਹੱਥ ਹੇਠ ਕਰਦੀ ਹੋਈ ਦੂਸਰੇ ਖਾੜਕੂ ਸਿੰਘਾਂ ਨੂੰ ਸੰਬੋਧਨ ਕਰ ਰਹੇ ਸਨ। ਸਾਡੀਆਂ ਆਪਣੀਆਂ ਸ਼ਿਕਾਇਤਾਂ ਵੀ ਮਿਲੀਆਂ ਨੇ। ਸਾਡੇ 'ਚ ਸ਼ਾਮਲ ਕੁਝ ਲੋਕਾਂ ਨੇ ਨਾਜਾਇਜ਼ ਤੌਰ 'ਤੇ ਕਿਸੇ ਨੂੰ ਧਮਕਾਇਆ ਹੈ। ਅਜਿਹਾ ਨਹੀਂ ਹੋਣਾ ਚਾਹੀਦਾ। ਇਹ ਸਭ ਕੁਝ ਸਾਡੀ ਦੁਸ਼ਮਣ ਦਿੱਲੀ ਦੇ ਹੱਕ 'ਚ ਜਾਂਦਾ ਹੈ। ਸਰਦਾਰ ਜੁਗਰਾਜ Singh ਤੂਫਾਨ ਦੀ ਸ਼ਹੀਦੀ ਬਾਅਦ ਵੀ ਸਾਡੇ ਗਰੁੱਪ 'ਤੇ ਕੋਈ ਅਜਿਹੀ ਕਾਲਖ ਨਹੀਂ ਲੱਗਣੀ ਚਾਹੀਦੀ ਕਿ ਦੁਸ਼ਮਣਾਂ ਨੂੰ ਬੋਲਣ ਦਾ ਮੌਕਾ ਮਿਲੇ। ਇਸ ਤੋਂ ਕੁਝ ਸਮੇਂ ਬਾਅਦ ਹੀ ਇੰਡੀਅਨ ਸਟੇਟ ਦੀ ਫੌਜ ਤੇ ਪੁਲਿਸ ਵੱਲੋਂ ਉਹਨਾਂ ਨੂੰ ਧੋਖੇ ਨਾਲ ਪਿੱਠ ਪਿੱਛੇ ਵਾਰ ਕਰਕੇ ਸ਼ਹੀਦ ਕਰ ਦਿੱਤਾ ਗਿਆ। ਰਣਜੀਤ ਕੌਰ ਦਾ ਜਨਮ ਪਿੰਡ ਢੱਡੇ, ਜ਼ਿਲ੍ਹਾ ਗੁਰਦਾਸਪੁਰ 'ਚ ਮਾਤਾ ਹਰਬੰਸ ਕੌਰ ਤੇ ਪਿਤਾ ਕਰਨੈਲ Singh ਦੇ ਘਰ ਤਿੰਨ ਵਿਸਾਖ ਸੰਮਤ ਪੰਜ ਸੌ ਇੱਕ ਪੰਦਰਾਂ ਅਪ੍ਰੈਲ ਉੱਨੀ ਸੌ ਉਣਹੱਤਰ ਨੂੰ ਹੋਇਆ। ਮਾਪਿਆਂ ਨੇ ਉਸ ਦਾ ਨਾਮ ਅਜੰਤ ਕੌਰ ਰੱਖਿਆ। ਉਹ ਤਿੰਨ ਭੈਣਾਂ ਦੋ ਭਰਾ ਸਨ। ਉਸ ਨੇ ਮੁੱਢਲੀ ਪੜ੍ਹਾਈ ਪਿੰਡ ਤੋਂ ਹੀ ਕੀਤੀ, ਫਿਰ ਉਸਨੇ ਕਾਲਜ ਵਿੱਚ ਦਾਖਲਾ ਲੈ ਲਿਆ। ਅਜੰਤ ਕੌਰ ਦਾ ਚੰਗਾ ਕੱਦ ਕਾਠ, ਚੰਗੀ ਸਿਹਤ ਹੋਣ ਕਾਰਨ ਉਹ ਹਾਕੀ ਦੀ ਵਧੀਆ ਖਿਡਾਰਨ ਸੀ। ਸੁਰਤ ਸੰਭਲਦਿਆਂ ਹੀ ਉਸ ਨੂੰ ਗੁਰਬਾਣੀ, ਸਿੱਖ ਇਤਿਹਾਸ ਤੇ ਫਿਰ ਖਾੜਕੂ ਲਹਿਰ ਨਾਲ ਸੰਬੰਧਿਤ ਸਾਹਿਤ ਪੜ੍ਹਨ ਦੀ ਆਦਤ ਪੈ ਗਈ। ਉਹ ਖਾੜਕੂ ਸਿੰਘਾਂ, ਉਹਨਾਂ ਦੀਆਂ ਹਥਿਆਰਬੰਦ ਕਾਰਵਾਈਆਂ, ਸ਼ਹੀਦੀਆਂ ਅਤੇ ਉਹਨਾਂ ਦੇ ਪਰਿਵਾਰ ਤੇ ਹਕੂਮਤੀ ਤਸ਼ੱਦਦ ਬਾਰੇ ਪੂਰੀ ਡੂੰਘਾਈ ਨਾਲ ਅਧਿਐਨ ਕਰਦੀ। ਵਕਤ ਦੇ ਚੱਲਦਿਆਂ ਅਜੰਤ ਕੌਰ ਨੇ ਜਵਾਨੀ ਦੀ ਦਹਿਲੀਜ਼ 'ਤੇ ਪੈਰ ਰੱਖਿਆ ਤਾਂ ਕਿਸੇ ਖਾੜਕੂ Singh ਨਾਲ ਕੰਡਿਆਲੀ ਸੇਜ ਵਾਲੀ ਜ਼ਿੰਦਗੀ ਬਤੀਤ ਕਰਨ ਦੀ ਸੋਚੀ।
ਜਿਸ ਤੇ ਉਹ ਦ੍ਰਿੜਤਾ ਨਾਲ ਪਹਿਰਾ ਦੇਣ ਲਈ ਸਰਗਰਮ ਹੋ ਗਏ। ਉਸ ਦੇ ਵੱਡੇ ਭੈਣ ਭਰਾਵਾਂ ਦੀ ਜ਼ਿੰਦਗੀ ਸੈੱਟ ਹੋਣ ਬਾਅਦ ਜਦੋਂ ਅਜੰਤ ਕੌਰ ਦੇ ਵਿਆਹ ਦੀ ਗੱਲ ਚੱਲੀ ਤਾਂ ਉਸ ਨੇ ਨਿਡਰਤਾ ਨਾਲ ਕਿਸੇ ਖਾੜਕੂ Singh ਨੂੰ ਆਪਣਾ ਜੀਵਨ ਸਾਥੀ ਬਣਾਉਣ ਦੀ ਸੋਚ ਪ੍ਰਗਟ ਕੀਤੀ। ਇਸ ਅਣਹੋਣੀ ਅਣਕਿਆਸੀ ਘਟਨਾ ਨਾਲ ਪਰਿਵਾਰਕ ਮੈਂਬਰਾਂ ਦੇ ਦੰਦ ਜੁੜ ਗਏ। ਕਈ ਦਿਨ ਕਾਫੀ ਵਾਦ ਵਿਵਾਦ ਤੇ ਵਿਰੋਧ ਚੱਲਦਾ ਰਿਹਾ। ਖੰਡੇ ਬਾਟੇ ਦੀ ਪਹੁਲ ਛਕਣਾ। ਉਹ ਚੁੱਪਚਾਪ ਘਰੋਂ ਗਈ ਤੇ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜਾ ਕੇ ਖੰਡੇ ਬਾਟੇ ਦੀ ਪਹੁਲ ਛਕ ਕੇ ਗੁਰੂ ਵਾਲੀ ਬਣ ਗਈ। ਸੰਗੀਨਾਂ ਦੀ ਛਾਇਆ ਹੇਠ ਆਨੰਦ ਕਾਰਜ। ਜਨਵਰੀ ਉੱਨੀ ਸੌ ਅਠਾਸੀ, ਜ਼ਿਲ੍ਹਾ ਗੁਰਦਾਸਪੁਰ 'ਚ ਕੋਈ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਦਿੱਤੀ ਗੁਰਮਤਿ ਮੱਤ। ਧਰਮ ਦ੍ਰਿੜੋ ਹਰਿ ਨਾਮ ਧਿਆਵੋ, ਸਿਮਰਤ ਨਾਮ ਦ੍ਰਿੜਾਇਆ, ਸਤਿਗੁਰ ਗੁਰ ਪੂਰਾ ਆਰਾਧੋ, ਸਭ ਕਿਲਵਿਖ ਪਾਪ ਗਵਾਇਆ, ਸਹਿਜ ਆਨੰਦ ਹੁਆ ਵਡਭਾਗੀ, ਮਨ ਹਰ ਹਰ ਮੀਠਾ ਲਾਇਆ, ਜਨ ਕਹੈ ਨਾਨਕ ਲਾਮ ਪਹਿਲੀ, ਆਰੰਭ ਕਾਰਜ ਰਚਾਇਆ। ਤੇ ਪਹਿਰਾ ਦਿੰਦਿਆਂ ਜ਼ਿਲ੍ਹਾ ਗੁਰਦਾਸਪੁਰ ਦੇ ਇੱਕ ਪਿੰਡ ਦੇ ਗੁਰਦੁਆਰਾ ਸਾਹਿਬ 'ਚ ਰਾਤ ਨੂੰ ਸੰਗੀਨਾਂ ਦੀ ਛਾਇਆ ਹੇਠ ਬੀਬੀ ਰਣਜੀਤ ਕੌਰ ਤੇ ਭਾਈ ਜੁਗਰਾਜ Singh ਤੂਫਾਨ ਦੇ ਸ੍ਰੀ ਆਨੰਦ ਕਾਰਜ ਹੋਏ। ਉਸ ਵੇਲੇ ਭਾਈ ਤੂਫਾਨ ਉਰਫ ਬਾਬਾ ਜੀ ਦੇ ਪਰਿਵਾਰ ਚੋਂ ਬਾਪੂ ਸਰਦਾਰ ਮਹਿੰਦਰ Singh ਤੇ ਮਾਤਾ ਸਰਦਾਰਨੀ ਹਰਬੰਸ ਕੌਰ ਜੀ ਤੇ ਬਾਕੀ ਦੇ ਖਾੜਕੂ Singh ਹਾਜ਼ਰ ਸਨ। ਨਹੀਂ ਵੀਰ, ਅਸੀਂ ਨਹੀਂ ਵੀਰ ਦੇ ਵਿਆਹ 'ਚ ਗਏ, ਬਾਪੂ ਤੇ ਬੇਬੇ ਹੀ ਗਏ ਸਨ। ਬਾਪੂ ਨੇ ਆ ਕੇ ਦੱਸਿਆ ਸੀ ਬਈ ਆਨੰਦ ਕਾਰਜ ਤੋਂ ਬਾਅਦ ਉੱਥੇ ਹੀ ਗੁਰਦੁਆਰਾ ਸਾਹਿਬ 'ਚ ਲੰਗਰ ਪਾਣੀ ਛਕਿਆ। ਭੈਣ ਅਮਰਜੀਤ ਕੌਰ। ਇਤਿਹਾਸਕ ਧਰਤੀ ਸ੍ਰੀ ਹਰਗੋਬਿੰਦ ਸਾਹਿਬ ਤੋਂ ਪੰਜ ਕਿਲੋਮੀਟਰ ਦੂਰ ਬਟਾਲਾ ਸੜਕ ਤੇ ਪਿੰਡ ਚੀਮਾ ਖੁੱਡੀ ਹੈ। ਕਿਸਾਨ ਮਹਿੰਦਰ Singh ਦੇ ਘਰ ਪੰਜ ਧੀਆਂ ਬਾਅਦ ਸੰਨ ਉੱਨੀ ਸੌ ਇਕਹੱਤਰ 'ਚ ਇੱਕ ਪੁੱਤਰ ਦੀ ਦਾਤ ਬਖਸ਼ਿਸ਼ ਹੋਈ ਤਾਂ ਉਸ ਦਾ ਨਾਂ ਜੁਗਰਾਜ Singh ਰੱਖਿਆ, ਜੋ ਖਾੜਕੂ ਸੰਘਰਸ਼ 'ਚ ਭਾਈ ਜੁਗਰਾਜ Singh ਤੂਫਾਨ ਉਰਫ ਤੂਫਾਨ ਬਾਬਾ ਅਮਨ ਦਾ ਦੇਵਤਾ ਨਾਲ ਪ੍ਰਸਿੱਧ ਹੋਇਆ। ਚੁਰਾਸੀ ਦੇ ਘੱਲੂਘਾਰੇ ਸਮੇਂ ਉਹਨਾਂ ਦੀ ਉਮਰ ਚੌਦਾਂ ਸਾਲ ਸੀ ਤੇ ਸੋਲਾਂ ਸਾਲ ਦੀ ਉਮਰ 'ਚ ਉਹਨਾਂ ਨੇ ਅੰਮ੍ਰਿਤ ਛਕਿਆ। ਸਾਲ ਬਾਅਦ ਉਹਨਾਂ ਦਾ ਮੇਲ ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਜਰਨੈਲ ਭਾਈ ਅਵਤਾਰ Singh ਬ੍ਰਹਮਾ ਨਾਲ ਹੋਇਆ। ਛੋਟੀ ਉਮਰ 'ਚ ਵੱਡੇ ਕਾਰਨਾਮੇ ਦੇਖ ਕੇ ਭਾਈ ਬ੍ਰਹਮਾ ਨੇ ਉਹਨਾਂ ਨੂੰ ਬਾਬਾ ਤੂਫਾਨ Singh ਖਾਲਸਾ ਦੇ ਨਾਮ ਨਾਲ ਸਨਮਾਨ ਦਿੱਤਾ। ਭਾਈ ਬ੍ਰਹਮਾ ਦੀ ਸ਼ਹੀਦੀ ਤੋਂ ਬਾਅਦ ਆਪ ਜੀ ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਮੁਖੀ ਭਾਈ Gurjant Singh ਬੁੱਧ Singh ਵਾਲਾ ਦੇ ਨਾਲ ਡਿਪਟੀ ਚੀਫ ਰਹੇ। ਪੁਲਿਸ ਵਾਲੇ ਦੀ ਬੰਦੂਕ ਖੋਹਣਾ।
ਇੱਕ ਵਾਰ ਬੀਬੀ ਰਣਜੀਤ ਕੌਰ ਦੀ ਝੜਪ ਪੁਲਿਸ ਜਵਾਨਾਂ ਨਾਲ ਹੋ ਗਈ। ਛੋਟਾ ਜਿਹਾ ਮੁਕਾਬਲਾ ਹੋਇਆ। ਉਹ ਓਨੀ ਨਿਡਰ ਸੀ ਕਿ ਇੱਕ ਸਿਪਾਹੀ ਤੋਂ ਉਸ ਦਾ ਅਸਲਾ ਖੋਹ ਕੇ ਭੱਜ ਗਈ। ਭੈਣ ਅਮਰਜੀਤ ਕੌਰ ਦੱਸਦੇ ਹਨ। ਹਕੂਮਤ ਲਈ ਖਤਰਨਾਕ ਤੇ ਸਿਰ ਦੇ ਇਨਾਮੀ ਬਾਗੀ Singh ਨਾਲ ਵਿਆਹ ਕਰਵਾਉਣਾ, ਲਹਿਰ 'ਚ ਸ਼ਾਮਲ ਹੋਣ, ਪੁਲਿਸ ਮੁਕਾਬਲੇ ਕਰਨੇ ਤੇ ਸ਼ਹੀਦੀ ਪਾ ਜਾਣ ਤੇ ਰਣਜੀਤ ਕੌਰ ਤੂਫਾਨ ਨੂੰ ਬੀਬੀ ਦੀਪ ਕੌਰ ਦਾ ਵਾਰਸ ਕਿਹਾ ਜਾ ਸਕਦਾ ਹੈ। ਭਾਈ ਜੁਗਰਾਜ Singh ਤੂਫਾਨ ਤੇ ਸਾਥੀ ਦੀ ਸ਼ਹਾਦਤ ਪੱਚੀ ਚੇਤ ਨਾਨਕਸ਼ਾਹੀ ਸੰਮਤ ਪੰਜ ਸੌ ਬਾਈ, ਸੱਤ ਅਪ੍ਰੈਲ ਉੱਨੀ ਸੌ ਨੱਬੇ, ਵਕਤ ਸਵੇਰੇ ਸਾਢੇ ਤਿੰਨ ਵਜੇ। ਪਿੰਡ ਮਾੜੀ ਬੁੱਚੀਆਂ ਬਹੁਤ ਹੀ ਦਲੇਰੀ ਨਾਲ ਵੱਡੀਆਂ ਹਥਿਆਰਬੰਦ ਕਾਰਵਾਈਆਂ ਨੂੰ ਅੰਜਾਮ ਦੇਣ ਵਾਲੇ ਉੱਘੇ ਖਾੜਕੂ ਭਾਈ ਜੁਗਰਾਜ Singh ਤੂਫਾਨ ਉਰਫ ਬਾਬਾ ਤੇ ਸਾਥੀ ਖਾੜਕੂਆਂ ਨਾਲ ਸਿੱਧਾ ਮੁਕਾਬਲਾ ਕਰਨਾ ਫੌਜ ਤੇ ਪੁਲਿਸ ਦੇ ਵੱਸ ਦੀ ਗੱਲ ਨਹੀਂ ਸੀ। ਪੁਲਿਸ ਨੇ ਉਹਨਾਂ ਦੀ ਏ ਕੇ ਸੰਤਾਲੀ ਦੀ ਪਿੰਨ ਇੱਕ ਸਰਕਾਰੀ ਘੁਸਪੈਠੀਏ ਰਾਹੀਂ ਕਢਵਾ ਦਿੱਤੀ। ਪੁਲਿਸ ਨੂੰ ਸੂਚਨਾ ਮਿਲਣ ਤੇ ਸਵੇਰੇ ਸਾਢੇ ਤਿੰਨ ਵਜੇ ਫੌਜ ਤੇ ਪੁਲਿਸ ਦਾ ਘੇਰਾ ਪੈ ਗਿਆ। ਜਦੋਂ ਉਹਨਾਂ ਡਰੰਮ ਵਾਲੀ ਗੰਨ ਚੁੱਕ ਕੇ ਚਲਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਵਿੱਚੋਂ ਪਿੰਨ ਕੱਢਿਆ ਹੋਣ ਕਾਰਨ ਨਾ ਚੱਲੀ। ਉਹਨਾਂ ਨੇ ਆਪਣੇ ਦੂਜੇ ਸਾਥੀ ਭਾਈ ਬਖਸ਼ੀਸ਼ Singh ਤੋਂ ਏ ਕੇ ਸੰਤਾਲੀ ਫੜੀ। ਭਾਈ ਬਖਸ਼ੀਸ਼ Singh ਜੋ ਨਿਕਲ ਕੇ ਜਾ ਸਕਦਾ ਸੀ, ਨੂੰ ਜਾਣ ਲਈ ਵਾਰ-ਵਾਰ ਕਿਹਾ, ਪਰ ਉਸਨੇ ਅਜਿਹਾ ਨਾ ਕਰਕੇ ਦੋਹਾਂ ਵੱਲੋਂ ਇਕੱਠਿਆਂ ਸ਼ਹੀਦ ਹੋਣ ਦਾ ਬਚਨ ਯਾਦ ਦਿਵਾਇਆ। ਉਹ ਆਪਣੇ ਇਸ ਗੂੜ੍ਹੇ ਮਿੱਤਰ ਨਾਲ ਠਹਿਰ ਛੱਡ ਕੇ ਮੁਕਾਬਲੇ ਲਈ ਮੈਦਾਨ 'ਚ ਆ ਗਏ। ਬਹੁਤ ਥੋੜ੍ਹੇ ਅਸਲੇ ਨਾਲ ਟਰੈਕਟਰ ਤੇ ਜ਼ਬਰਦਸਤ ਮੁਕਾਬਲਾ ਕਰਦੇ ਸ਼ਹੀਦੀਆਂ ਦਾ ਜਾਮ ਪੀ ਗਏ। ਜੁਗਰਾਜ Singh ਤੂਫਾਨ ਤੀਹ B S F, Punjab police ਤੇ ਹੋਮਗਾਰਡ ਦੇ ਜਵਾਨਾਂ ਸਮੇਤ ਡੇਢ ਸੌ ਤੋਂ ਵੱਧ ਕਤਲ ਕੇਸਾਂ ਵਿੱਚ ਪੁਲਿਸ ਨੂੰ ਲੋੜੀਂਦਾ ਸੀ। ਪੁਲਿਸ ਮੁਖੀ ਕੇ ਪੀ ਐਸ ਗਿੱਲ ਦਾ ਬਿਆਨ ਸੀ, ਸਾਨੂੰ ਵੀਰ ਦੀ ਸ਼ਹੀਦੀ ਦਾ ਦੁੱਖ ਨਹੀਂ, ਦੁੱਖ ਇਸ ਗੱਲ ਦਾ ਹੈ ਕਿ ਕਿਸੇ ਗੱਦਾਰ ਦੀ ਗੱਦਾਰੀ ਕਾਰਨ ਉਹਨਾਂ ਨੂੰ ਜੌਹਰ ਦਿਖਾਉਣ ਦਾ ਮੌਕਾ ਨਹੀਂ ਮਿਲਿਆ। ਜੇ ਕਿਤੇ ਰੱਬ ਇਹ ਮੌਕਾ ਦੇ ਦਿੰਦਾ ਤਾਂ। ਭੈਣ ਅਮਰਜੀਤ ਕੌਰ ਇੱਕ ਹੌਕਾ ਲੈਂਦੇ ਨੇ। ਬੀਬੀ ਰਣਜੀਤ ਕੌਰ ਤੂਫਾਨ ਦੀ ਸ਼ਹੀਦੀ ਉੱਨੀ ਸੌ ਇਕਾਨਵੇਂ, ਸਮਾਂ ਦਿਨ ਦੇ ਛੁਪਾ ਤੋਂ ਬਾਅਦ ਦਾ, ਸ੍ਰੀ ਹਰਗੋਬਿੰਦ ਸਾਹਿਬ ਇਲਾਕੇ ਦੀ ਕੋਈ ਠਹਿਰ। ਸੁੱਤੀ ਪਈ ਨੂੰ ਗੋਲੀ ਮਾਰਤੀ ਸੀ। ਬਾਪੂ, ਅੱਜ ਤੇਰਾ ਦੂਜਾ ਪੁੱਤ ਵੀ ਸ਼ਹੀਦ ਹੋ ਗਿਆ। ਜਦੋਂ ਬਾਪੂ ਮਹਿੰਦਰ Singh ਨੂੰ ਥਾਣੇਦਾਰ ਨੇ ਥਾਣੇ ਸੱਦ ਕੇ ਇਹ ਸ਼ਬਦ ਕਹੇ ਤਾਂ ਮੈਂ ਨਾਲ ਸੀ। ਭੈਣ ਅਮਰਜੀਤ ਕੌਰ।
ਤੀਵੀਂ ਨਹੀਂ ਸੀ ਉਹ, ਮਾਂ ਦਾ ਜੰਮਿਆ ਕੋਈ ਸੂਰਮਾ ਸੀ ਸੂਰਮਾ। ਐਵੇਂ ਕੋਈ ਮਾੜੀ ਮੋਟੀ ਗੱਲ ਨਹੀਂ ਸੀ। ਇਹ ਸਿਮਰਨ ਤਾਂ ਉਦੋਂ ਇੱਕ ਸਾਲ ਦੀ ਸੀ। ਮੇਰੀ ਬੁੱਕਲ 'ਚ ਤਾਂ ਜੁਗਰਾਜ Singh ਇਹਨੂੰ ਦੁੱਧ ਚੁੰਘਦੀ ਨੂੰ ਹੀ ਪਾ ਗਿਆ। ਇਸ ਭੂਈ ਜੀ ਨੇ ਹੀ ਮੈਨੂੰ ਮਾਂ ਪਿਓ ਵਾਲਾ ਪਿਆਰ ਦਿੱਤਾ, ਪਾਲਿਆ, ਪੜ੍ਹਾਇਆ ਤੇ ਹੁਣ ਵੀ ਸਾਥ ਦੇ ਰਹੇ ਨੇ। ਸਾਰੀਆਂ ਭੂਆਂ ਵਰਤਦੀਆਂ ਨੇ, ਕੋਈ ਘੱਟ ਨਹੀਂ, ਪਰ ਇਹ ਭੂਈ ਜੀ ਸਾਡੇ ਕੋਲ ਹੀ ਰਹਿੰਦੇ ਨੇ। ਸ਼ਹੀਦ ਬੀਬੀ ਰਣਜੀਤ ਕੌਰ ਦੀ ਚੀਮਾ ਖੁੱਡੀ ਰਹਿੰਦੀ ਪੁੱਤਰੀ ਸਿਮਰਨਜੀਤ ਕੌਰ ਦੇ ਸ਼ਬਦ। ਪਿੰਡ ਦੇ ਸ਼ਹੀਦ ਭਾਈ ਬਲਵਿੰਦਰ Singh ਬਿੰਦੀ ਦੀ ਭੈਣ ਬੀਬੀ ਅਰਵਿੰਦਰ ਕੌਰ ਜੀ ਦੀ ਗਵਾਹੀ ਅਨੁਸਾਰ ਤਿੰਨ ਸਕੇ ਭਰਾਵਾਂ ਸਮੇਤ ਪਿੰਡ ਦੇ ਸੱਤ ਹੋਰ ਨੌਜਵਾਨ ਸਿੰਘਾਂ, ਜਿਵੇਂ ਭਾਈ ਸੁਖਦੇਵ Singh, ਉਹਨਾਂ ਦੇ ਭਰਾ ਭਾਈ ਨਿਰਮਲ Singh, ਸ਼ਹੀਦ ਭਾਈ ਬਲਵਿੰਦਰ Singh ਬਿੱਲਾ, ਪੁੱਤਰ ਭਾਈ ਕੁੰਦਨ Singh, ਸ਼ਹੀਦ ਭਾਈ ਬਲਵਿੰਦਰ Singh ਬਿੰਦੀ, ਪੁੱਤਰ ਭਾਈ ਕਰਤਾਰ Singh, ਸ਼ਹੀਦ ਭਾਈ ਗੁਰਦੀਪ Singh ਮਹਾਤਮਾ, ਪੁੱਤਰ ਸਰਦਾਰ ਹਰੀ Singh, ਸ਼ਹੀਦ ਭਾਈ ਪਰਮਜੀਤ Singh ਉਮਰ ਸੋਲਾਂ ਸਾਲ ਨੇ ਇਸ ਪਿੰਡ ਦੀ ਧਰਤੀ ਤੇ ਜਨਮ ਲੈ ਕੇ ਵਾਹਿਗੁਰੂ ਦੇ ਭਾਣੇ ਨੂੰ ਮੰਨਦਿਆਂ ਸ਼ਹਾਦਤਾਂ ਦਿੱਤੀਆਂ। ਸ਼ਹਾਦਤਾਂ ਦੇਣ ਵਾਲੇ ਪਰਿਵਾਰਕ ਮੈਂਬਰ: ਬੀਬੀ ਰਣਜੀਤ ਕੌਰ ਤੂਫਾਨ, ਭਾਈ ਜੁਗਰਾਜ Singh ਤੂਫਾਨ ਪਤੀ। ਸ਼ਹੀਦ ਬੀਬੀ ਭਰਪੂਰ ਕੌਰ ਜਾਖੇਪਲ। ਤੇਰਾਂ ਭਾਦੋਂ ਨਾਨਕਸ਼ਾਹੀ ਸੰਮਤ ਪੰਜ ਸੌ ਤੇਈ, ਉੱਨੀ ਅਗਸਤ ਉੱਨੀ ਸੌ ਇਕਾਨਵੇਂ, ਵਕਤ ਦੁਪਹਿਰ। ਬਠਿੰਡਾ ਦੀ ਛਾਉਣੀ ਨੇੜੇ ਕੋਈ ਨਗਰ। ਪੁਲਿਸ ਵਾਲੇ ਡੌਰ ਭੌਰ ਸਨ। ਉਹਨਾਂ ਨੂੰ ਹੈਰਾਨੀ ਹੋ ਰਹੀ ਸੀ ਕਿ ਇਹ ਸਾਰਾ ਕੁਝ ਕਿਵੇਂ, ਕਦੋਂ ਤੇ ਕੀ ਹੋ ਗਿਆ। ਖਾਲਿਸਤਾਨੀ ਹਥਿਆਰਬੰਦ ਖਾੜਕੂ ਲਹਿਰ ਦੀ ਪਾਂਧੀ ਕੋਈ ਨੌਜਵਾਨ ਲੜਕੀ ਸਾਇਨਾਈਡ ਕੈਪਸੂਲ ਖਾ ਕੇ ਸ਼ਹੀਦ ਸਾਥੀਆਂ ਦੇ ਕਾਫਲਿਆਂ ਸੰਗ ਜਾ ਚੁੱਕੀ ਸੀ। ਦੂਜੇ ਦਿਨ ਤੀਹ ਅਗਸਤ ਨੂੰ ਅਖਬਾਰਾਂ ਦੀਆਂ ਖਬਰਾਂ ਸਨ, ਪੁਲਿਸ ਘੇਰੇ ਵਿੱਚ ਦੋ ਵੱਲੋਂ ਖੁਦਕੁਸ਼ੀ। ਬਠਿੰਡਾ ਤੋਂ ਪੱਤਰ ਪ੍ਰੇਰਕ ਅਨੁਸਾਰ ਅੱਜ ਇੱਥੇ ਇੱਕ ਸ਼ੱਕੀ ਵਿਅਕਤੀ ਅਤੇ ਉਸ ਦੀ ਸਾਥਣ ਔਰਤ ਨੇ ਉਸ ਵੇਲੇ ਸਾਇਨਾਈਡ ਖਾ ਕੇ ਖੁਦਕੁਸ਼ੀ ਕਰ ਲਈ ਜਦੋਂ ਉਹ ਰੋਜ਼ ਗਾਰਡਨ ਵਿੱਚ ਪੁਲਿਸ ਦੇ ਘੇਰੇ ਵਿੱਚ ਆ ਗਏ। ਇਸ ਖਬਰ 'ਚ ਕੁਝ ਸੱਚ ਤੇ ਅੱਧਾ ਝੂਠ ਸੀ। ਸ਼ਹੀਦ ਬੀਬੀ ਭਰਪੂਰ ਕੌਰ ਦਾ ਜਨਮ ਸੁਨਾਮ ਊਧਮ Singh ਵਾਲਾ ਤੋਂ ਦਸ ਕਿਲੋਮੀਟਰ ਦੂਰ ਬੁਢਲਾਡਾ ਸੜਕ ਨੇੜੇ ਪਿੰਡ ਜਾਖੇਪਲ ਵਿੱਚ ਮਾਤਾ ਜੰਗੀਰ ਕੌਰ ਦੀ ਕੁੱਖੋਂ ਬਾਪੂ ਸਰਦਾਰ ਪ੍ਰੀਤਮ Singh ਦੇ ਘਰ ਹੋਇਆ। ਉਹ ਚਾਰ ਭਰਾਵਾਂ ਦੇ ਇਕਲੌਤੇ ਭੈਣ ਸਨ। ਪੰਜਵੀਂ ਜਮਾਤ ਤੱਕ ਪੜ੍ਹੇ ਭਰਪੂਰ ਕੌਰ ਨੂੰ ਸਿੱਖ ਧਰਮ ਦੀ ਗੁੜ੍ਹਤੀ ਪਰਿਵਾਰ ਵਿੱਚੋਂ ਹੀ ਮਿਲੀ। ਬਾਪੂ ਪ੍ਰੀਤਮ Singh ਤੇ ਮਾਤਾ ਜੰਗੀਰ ਕੌਰ ਬਾਣੀ ਪੜ੍ਹਨ, ਨਿਤਨੇਮ ਕਰਨ ਤੇ ਗੁਰੂ ਘਰ ਨਾਲ ਜੁੜੇ ਹੋਏ ਸਨ। ਉਹਨਾਂ ਦਾ ਰਿਸ਼ਤਾ ਸੰਗਰੂਰ ਜ਼ਿਲ੍ਹਾ ਵਿੱਚ ਪੈਂਦੇ ਪਿੰਡ।
ਅਲੌਰਖ ਦੇ ਨੌਜਵਾਨ ਭਾਈ ਪਿਆਰਾ Singh ਨਾਲ ਹੋਇਆ। ਭਾਈ ਪਿਆਰਾ Singh ਦੀ ਸਿੱਖ ਸੰਘਰਸ਼ ਨਾਲ ਹਮਦਰਦੀ ਹੋਣ ਕਾਰਨ ਉਹਨਾਂ ਉੱਨੀ ਸੌ ਸਤਾਸੀ ਤੋਂ ਲੈ ਕੇ ਲਗਾਤਾਰ ਕਈ-ਕਈ ਝੂਠੇ ਕੇਸਾਂ ਵਿੱਚ ਫਸਾਇਆ ਜਾਂਦਾ ਰਿਹਾ, ਗ੍ਰਿਫਤਾਰ ਕੀਤਾ, ਜੇਲ੍ਹ ਭੇਜਿਆ, ਕਈਆਂ ਮੁਕੱਦਮਿਆਂ 'ਚੋਂ ਬਰੀ ਹੋਏ, ਕਈਆਂ 'ਚ ਜ਼ਮਾਨਤਾਂ ਹੋਈਆਂ। ਉਹਨਾਂ ਵਿਰੁੱਧ ਦਰਜ ਮੁਕੱਦਮਿਆਂ ਦੀ ਲੰਬੀ ਲੜੀ ਹੈ। ਇਹ ਵੇਰਵੇ ਉਹਨਾਂ ਵੱਲੋਂ ਲਿਖੀ ਡਾਇਰੀ ਵਿੱਚੋਂ ਮਿਲਦੇ ਹਨ, ਜਿਨ੍ਹਾਂ ਵਿੱਚ ਸੰਗੀਨ ਧਾਰਾਵਾਂ, ਗ੍ਰਿਫਤਾਰੀਆਂ ਸਮੇਤ ਥਾਣਾ, ਸ਼ਹਿਰਾਂ ਦੀਆਂ ਵੱਖ-ਵੱਖ ਅਦਾਲਤਾਂ ਦੇ ਵੇਰਵੇ, ਮੁਕੱਦਮਿਆਂ ਦੀਆਂ ਤਾਰੀਖਾਂ ਤੇ ਬਰੀ ਹੋਣ ਦਾ ਵਕਤ, ਜੱਜਾਂ ਤੱਕ ਦੇ ਨਾਮ ਦਰਜ ਹਨ, ਜਿੱਥੋਂ ਉਹਨਾਂ ਦੀ ਲਹਿਰ ਪ੍ਰਤੀ ਸੁਹਿਰਦਤਾ ਦੀ ਝਲਕ ਮਿਲਦੀ ਹੈ। ਫਿਰ ਉਹਨਾਂ ਨੂੰ ਬਿਜਲੀ ਬੋਰਡ 'ਚ ਨੌਕਰੀ ਵੀ ਮਿਲੀ, ਪਰ ਉਹਨਾਂ ਸਭ ਕੁਝ ਤਿਆਗ ਕੇ ਸ਼ਹਾਦਤ ਦਾ ਰਾਹ ਅਪਣਾਇਆ। ਰਿਸ਼ਤੇ ਨੂੰ ਅੰਤਮ ਸਾਹਾਂ ਤੱਕ ਨਿਭਾਉਣ ਦਾ ਬਚਨ। ਹਾਲਾਤ ਇਹੋ ਜਿਹੇ ਬਣ ਗਏ ਸਨ ਕਿ ਭਾਈ ਪਿਆਰਾ Singh ਮੰਗਣੀ ਤੋਂ ਬਾਅਦ ਘਰ ਛੱਡ ਕੇ ਹਥਿਆਰਬੰਦ ਲਹਿਰ ਦੇ ਪੱਕੇ ਤੌਰ 'ਤੇ ਸੰਗੀ ਬਣ ਗਏ। ਉਹਨਾਂ ਬੀਬੀ ਭਰਪੂਰ ਕੌਰ ਨੂੰ ਸੁਨੇਹਾ ਪੁੱਜਦਾ ਕਰਦਿਆਂ ਕਿਹਾ, ਸਾਡਾ ਰਾਹ ਸਪਸ਼ਟ ਹੈ ਪਰ ਸੌਖਾ ਨਹੀਂ। ਅਸੀਂ ਜੰਗ ਵਿੱਚ ਕੁੱਦ ਪਏ ਹਾਂ ਤੇ ਹੁਣ ਸਾਡੀ ਮੰਜ਼ਲ ਸਾਡੀ ਸ਼ਹਾਦਤ ਹੀ ਹੈ। ਇਸ ਜੰਗ ਵਿੱਚ ਤੈਨੂੰ ਨਾਲ ਰੱਖਣਾ ਸੰਭਵ ਨਹੀਂ, ਤੂੰ ਆਪਣਾ ਘਰ ਵਸਾ ਲੈ। ਦੂਜੇ ਪਾਸੇ ਬੀਬੀ ਭਰਪੂਰ ਕੌਰ ਦਾ ਜਵਾਬ ਆਇਆ ਸੀ, ਸਾਡਾ ਇਹ ਪਵਿੱਤਰ ਰਿਸ਼ਤਾ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਹੈ। ਇਸ ਰਿਸ਼ਤੇ ਦਾ ਬਚਨ ਮੈਂ ਆਖਰੀ ਦਮ ਤੱਕ ਨਿਭਾਵਾਂਗੀ, ਮੌਤ ਭਾਵੇਂ ਅੱਜ ਆਵੇ ਚਾਹੇ ਕੱਲ੍ਹ। ਸ਼ਹੀਦ ਭਾਈ ਪਿਆਰਾ Singh ਦੇ ਭਰਾ ਭਾਈ ਗੁਰਦਿੱਤਾ Singh ਨੇ ਦੱਸਿਆ, ਪੁਲਿਸ ਦੀ ਚੜ੍ਹ ਮੱਚੀ ਹੋਈ ਸੀ। ਉਹ ਬਘਿਆੜਾਂ ਵਾਂਗ ਸੁੰਘਦੇ ਫਿਰਦੇ ਸਨ। ਉਹਨਾਂ ਦੇ ਆਨੰਦ ਕਾਰਜ ਰਾਤ ਸਮੇਂ ਹੋਏ। ਆਨੰਦ ਕਾਰਜ ਕਰਵਾਉਣ ਵਾਲੇ ਰਣਬੀਰ ਕਾਲਜ ਦੇ ਇੱਕ ਪ੍ਰੋਫੈਸਰ ਜੀ ਸਨ। ਮੈਂ ਉਸ ਰੂਹ ਦੇ ਕਦੇ ਦਰਸ਼ਨ ਨਹੀਂ ਕਰ ਸਕਿਆ। ਇੱਕ ਵਾਰ ਬਾਪੂ ਜੀ ਨੂੰ ਕਿਸੇ ਗੁਰਦੁਆਰਾ ਸਾਹਿਬ ਵਿਖੇ ਸੱਦ ਕੇ ਫਤਿਹ ਬੁਲਾਈ ਸੀ ਤੇ ਫਿਰ ਬੀਬੀ ਭਰਪੂਰ ਕੌਰ ਆਪਣੇ ਜੀਵਨ ਸਾਥੀ ਨਾਲ ਮੈਦਾਨੇ ਜੰਗ ਵਿੱਚ ਆ ਗਏ। ਭਾਈ ਪਿਆਰਾ Singh ਅਲੌਰਖ ਦੇ ਹਥਿਆਰਬੰਦ ਕਾਰਜ ਜਾਰੀ ਰਹੇ। ਦੂਜੇ ਪਾਸੇ ਪਰਿਵਾਰਾਂ ਤੇ ਪੁਲਿਸ ਦਾ ਤਸ਼ੱਦਦ ਵੀ। ਸ਼ਹਾਦਤ। ਉੱਨੀ ਅਗਸਤ ਉੱਨੀ ਸੌ ਇਕਾਨਵੇਂ ਨੂੰ ਬਠਿੰਡਾ ਸ਼ਹਿਰ ਦੀ ਛਾਉਣੀ ਨੇੜੇ ਕਿਸੇ ਨਗਰ 'ਚ ਬੀਬੀ ਭਰਪੂਰ ਕੌਰ ਤੇ ਉਹਨਾਂ ਦੇ ਜੀਵਨ ਸਾਥੀ ਭਾਈ ਪਿਆਰਾ Singh ਕਿਰਾਏ 'ਤੇ ਰਹਿ ਰਹੇ ਸਨ। ਕਿਸੇ ਵੱਲੋਂ ਮੁਖਬਰੀ ਕਰਨ 'ਤੇ ਪੁਲਿਸ ਨੇ ਉਸ ਨਗਰ ਨੂੰ ਘੇਰਾ ਪਾ ਕੇ ਤਲਾਸ਼ੀ ਮੁਹਿੰਮ ਚਲਾਈ। ਸਾਰੀ ਸੰਘਣੀ ਆਬਾਦੀ ਸੀ। ਇਹ ਘਰ ਕਿਸੇ ਫੌਜੀ ਦਾ ਸੀ ਤੇ ਪਰਿਵਾਰ ਦੇ ਮੈਂਬਰ ਨਾਲ ਹੀ ਰਹਿੰਦੇ ਸਨ। ਖਾੜਕੂ Singh ਕਿਸੇ ਨਿਰਦੋਸ਼ਾਂ ਦੀਆਂ ਜਾਨਾਂ ਨੂੰ ਅਜਾਈਂ ਨਹੀਂ ਸੀ ਜਾਣ ਦੇਣਾ ਚਾਹੁੰਦੇ।
ਇਹ ਸਭ ਕੁਝ ਸੋਚ ਵਿਚਾਰ ਕੇ ਭਾਈ ਪਿਆਰਾ Singh ਨੇ ਹਥਿਆਰ ਛੁਪਾ ਕੇ ਰੱਖ ਦਿੱਤੇ ਤੇ ਗੋਲੀ ਨਾ ਚਲਾਈ, ਜੈਕਾਰਾ ਛੱਡਿਆ। ਕੀਤੇ ਬਚਨਾਂ ਤੇ ਪੂਰਾ ਉਤਰਦਿਆਂ ਪਹਿਲਾਂ ਬੀਬੀ ਭਰਪੂਰ ਕੌਰ ਤੇ ਫਿਰ ਭਾਈ ਪਿਆਰਾ Singh ਨੇ ਸਾਇਨਾਈਡ ਕੈਪਸੂਲ ਖਾ ਕੇ ਸ਼ਹਾਦਤਾਂ ਪ੍ਰਾਪਤ ਕਰਦਿਆਂ ਗੁਰਮਤਿ ਦੇ ਦਰਸਾਏ ਰਾਹ ਕਬੀਰ ਜਿਸ ਮਰਨੇ ਤੇ ਜੱਗ ਡਰੈ ਮੇਰਾ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ ਤੇ ਤੁਰ ਗਏ। ਪਤਾ ਲੱਗਣ ਤੇ ਸ਼ਹੀਦਾਂ ਦੇ ਪਰਿਵਾਰਕ ਮੈਂਬਰਾਂ ਨੇ ਬਠਿੰਡੇ ਪੁੱਜ ਕੇ ਉਹਨਾਂ ਦੀ ਪਹਿਚਾਣ ਤਸਦੀਕ ਕੀਤੀ, ਪਰ ਦੋਹੇਂ ਸ਼ਹੀਦਾਂ ਦੀਆਂ ਲਾਸ਼ਾਂ ਪਰਿਵਾਰ ਨੂੰ ਨਾ ਦੇ ਕੇ ਪੁਲਿਸ ਵੱਲੋਂ ਹੀ ਉਹਨਾਂ ਦਾ ਅੰਤਮ ਸੰਸਕਾਰ ਕੀਤਾ ਗਿਆ। ਅਗਲੇ ਦਿਨ ਪਰਿਵਾਰ ਤੇ ਹਮਦਰਦ ਸਿੰਘਾਂ ਸਿੰਘਣੀਆਂ ਨੇ ਅੰਗੀਠਾ ਸਾਂਭਿਆ ਤੇ ਇਤਿਹਾਸਕ ਗੁਰਦੁਆਰਾ ਸਾਹਿਬ ਮੰਜੀ ਸਾਹਿਬ ਅਲੌਰਖ ਲਿਆ ਕੇ ਗੁਰਮਤਿ ਅਨੁਸਾਰ ਰਸਮਾਂ ਪੂਰੀਆਂ ਕੀਤੀਆਂ। ਉਸ ਤੋਂ ਬਾਅਦ ਅਲੌਰਖ, ਜਖੇਪਲ ਤੇ ਹੋਰ ਪਿੰਡਾਂ ਵਿੱਚ ਸ਼ਹੀਦਾਂ ਦੀ ਆਤਮਿਕ ਸ਼ਾਂਤੀ ਲਈ ਰੱਖੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਖਾੜਕੂ ਜਥੇਬੰਦੀਆਂ ਵੱਲੋਂ ਇਸ ਸੰਬੰਧੀ ਅਖਬਾਰਾਂ ਵਿੱਚ ਇਸ਼ਤਿਹਾਰ ਦਿੱਤੇ। ਇਹਨਾਂ ਸ਼ਹੀਦਾਂ ਦੀਆਂ ਪਾਕ ਰੂਹਾਂ ਖਾਲਿਸਤਾਨੀ ਲਹਿਰ ਦੇ ਸ਼ਹੀਦਾਂ ਦੇ ਇਤਿਹਾਸ ਵਿੱਚ ਇੱਕ ਹੋਰ ਸੁਨਹਿਰੀ ਪੰਨਾ ਲਿਖ ਗਈਆਂ। ਇਸ ਪਿੰਡ ਦੇ ਦੋ ਹੋਰ ਸ਼ਹੀਦ ਭਾਈ ਅਮਰ Singh ਤੇ ਸ਼ਹੀਦ ਭਾਈ ਸ਼ਮਸ਼ੇਰ Singh ਹਨ। ਸ਼ਹਾਦਤ ਦੇਣ ਵਾਲੇ ਪਰਿਵਾਰਕ ਮੈਂਬਰ: ਨੰਬਰ ਇੱਕ ਸ਼ਹੀਦ ਬੀਬੀ ਭਰਪੂਰ ਕੌਰ ਜਖੇਪਲ, ਨੰਬਰ ਦੋ ਸ਼ਹੀਦ ਭਾਈ ਪਿਆਰਾ Singh ਔਲੌਰਖ ਪਤੀ। ਕਿਤਾਬ ਕੌਰਨਾਮਾ, ਲੇਖਕ ਬਲਜਿੰਦਰ ਸਿੰਘ ਕੋਟਭਾਰਾ, ਭਾਗ ਦੂਜਾ, ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।